ਬੀਤੇ
ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ। ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ।
ਹਾਂਜੀ।
ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ।
ਮੈਨੂੰ ਇਹ ਦੱਸ, ਨੋਰਮ ਕੀ ਆ ਪਰਚੀ ਕੱਟਣ ਦਾ? ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਤੁਹਾਡੇ ਕਰਕੇ ਚੱਲ
ਖੜਾ ਨਾ ਮੂਹਰੇ। ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ। SHO ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ।
ਸੂਬਾ।
ਇੱਕ ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇਹ ਤਹਿ ਬਜ਼ਾਰੀ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ।
ਖੁੱਲ ਕੇ ਬੋਲੋ, ਡਰਨਾ ਨਹੀਂ।
ਹਾਂ, ਨਾਲ ਹੀ ਰਲੇ ਹੋਏ ਜੀ।
ਹੈਂ?
ਨਾਲ ਹੀ ਰਲੇ ਹੋਏ ਆ।
ਮਹੀਨੇ ਹੋ ਗਏ।
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆਈ।
ਲਿਆਓ, ਲਿਆਓ।
ਚਾਰ ਪਰਚੀਆਂ ਆਈਆਂ।
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ।
ਹੈਂ?
15 ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ 'ਚ ਇੱਕ ਪਰਚੀ ਕੱਟਦੇ ਕਾਕਾ?
ਹਾਂਜੀ, ਹਾਂਜੀ।
ਨਹੀਂ, ਨਹੀਂ, ਇੱਕ ਮਿੰਟ। ਹਾਂ, ਨਹੀਂ, ਨਹੀਂ, ਮੈਨੂੰ ਇਹ ਛੱਡ। ਆਪਾਂ ਮੈਨੂੰ ਇਹ ਦੱਸ, ਨੋਰਮ ਕੀ ਆ ਪਰਚੀ ਕੱਟਣ ਦਾ? ਇਹ ਦੱਸ ਮੈਨੂੰ। ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ ਦੇ, ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਹੁੰਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
ਹੈਂ?
15 ਮਹੀਨੇ ਹੋ ਗਏ ਪੈਸੇ ਦਿੱਤਿਆਂ ਨੂੰ, 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
15,000 ਦਿੱਤਾ, 1000 ਰੁਪਏ ਪਰ ਮੰਥ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ 13, 12,000 ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ?
ਹਾਂਜੀ, ਹਾਂਜੀ, ਹਾਂਜੀ।
ਇਹ ਨਾਲ ਹੁੰਦਾ?
ਨਾਲ ਹੁੰਦੇ।
ਉਹਦੇ ਨਾਲ ਖਾਂਦੇ।
ਇਹ ਅੱਜ ਆਏ ਆ ਜੀ।
ਨਹੀਂ, ਇਹ ਨਾਲ ਹੁੰਦਾ?
ਇਹ ਅੱਜ ਆਏ ਆ।
ਇਹ ਅੱਜ ਆਏ ਆ।
ਇਹ ਅੱਜ ਆਏ ਆ ਜੀ।
ਇੱਕ ਮਿੰਟ, ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ।
ਇਹ ਅੱਜ ਬੁਲਾਏ ਆ ਉਹਨਾਂ ਨੇ।
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ?
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ।
ਅੱਛਾ।
ਵਿੱਚੋਂ ਖਾਂਦੇ ਆ ਉਹ।
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮੈਂ ਤੁਹਾਡੇ ਨਾਲ
ਫੜ ਲਈਏ ਜੀ ਅਸੀਂ?
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ?
ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ?
ਹੈਂ?
ਦੱਸੋ, ਅਸੀਂ ਕਾਹਦੀ ਫੜੀਏ ਉਹਨਾਂ ਨੂੰ?
ਧੜਮ ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ।
ਪਹਿਲੀ ਗੱਲ ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ।
ਹਾਂਜੀ।
ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ, ਇਹ ਹੱਥ ਮਾਰ ਕੇ ਨਾਲ।
ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ?
ਹਾਂਜੀ, ਹਾਂਜੀ, ਸਾਰੇ ਰੇਹੜੀਆਂ ਵਾਲੇ।
ਜੇ ਕਿਸੇ ਨੂੰ, ਪ੍ਰਧਾਨ ਕਿਹੜਾ ਤੁਹਾਡੇ ਚੋਂ?
ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130, 35 ਰੇਹੜੀ ਹੈ, 150 ਤੱਕ ਰੇਹੜੀ ਹੈ ਜੀ।
130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ?
ਮਹੀਨੇ ਬਾਅਦ।
ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ।
ਹਾਂਜੀ। ਠੀਕ ਹੈ।
ਜੋ ਸਰਕਾਰੀ ਰੇਟ ਆ।
ਠੀਕ ਹੈ ਜੀ।
ਠੀਕ ਹੈ, ਇੱਕੋ ਪਰਚੀ।
ਇੱਕੋ ਪਰਚੀ।
ਜੋ ਸਰਕਾਰੀ ਰੇਟ ਆ।
ਹਾਂਜੀ ਸਰ।
ਸਰਕਾਰ ਦਾ ਫੰਡ ਦੇਣਾ।
ਠੀਕ ਹੈ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਹਾਂਜੀ।
ਭੱਜ ਗਏ ਜੀ।
ਉਹ ਤਾਂ ਮੈਂ ਫੜ ਕੇ, ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ?
ਇਹਨਾਂ ਦੇ ਨਾਲ ਤਾਂ
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ।
ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ, ਉੱਪਰ ਕਹਿ ਰਿਹਾ ਮੈਂ।
ਠੀਕ ਹੈ ਜੀ।
ਇੱਕ ਮਿੰਟ, ਪਿਛਲੀ ਵਾਰੀ ਆਏ ਸੀ MLA ਸਾਹਿਬ ਜੀ, ਸਾਡੇ ਚਾਰ ਮੈਂਬਰ ਬਣਾ ਦਿਓ, ਪੰਜ ਮੈਂਬਰ ਕਮੇਟੀ ਦੇ, ਪੰਜ ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ।
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਪੰਜ ਮੈਂਬਰੀ ਕਮੇਟੀ।
ਓਏ ਚੁੱਪ ਕਰੋ ਯਾਰ।
ਨਹੀਂ, ਨਹੀਂ, ਮੁਲਾਜ਼ਮ ਆਏਗਾ ਯਾਰ।
ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ।
ਓਏ, ਉਹ ਕਿੱਥੇ? ਖੜ ਜਾ ਕਾਕਾ, ਜਾਈ ਨਾ ਕਿਤੇ। ਬੁਲਾ ਤੇ ਇੰਸਪੈਕਟਰ ਨੂੰ ਬੁਲਾ, ਬੁਲਾ, ਬੁਲਾ। ਕਿਹੜਾ, ਕੀ ਨਾਂ ਉਹਦਾ? ਬੁਲਾ ਉਹਨੂੰ, ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ। ਇਹ ਆਮ ਆਦਮੀ ਪਾਰਟੀ ਸਰਕਾਰ ਆ।
ਹਾਂਜੀ।
ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ।
ਹਾਂਜੀ ਸਰ।
ਕਰਪਸ਼ਨ ਹੋਣ ਨਹੀਂ ਦੇਣੀ ਪੰਜਾਬੀ ਦੇ ਵਿੱਚ।
Thank you sir.
ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ।
ਠੀਕ ਹੈ ਸਰ। ਠੀਕ ਹੈ ਸਰ।
ਕੋਈ ਡਰਨਾ ਨਹੀਂ। ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾਹ ਕੇ, ਡਾਂਗ ਲੈ ਕੇ ਮੈਂ ਬੈਠਿਆ।
ਠੀਕ ਹੈ।
ਠੀਕ ਆ।
ਗੋਗੀ ਪ੍ਰਧਾਨ ਜੀ ਦਾ।
ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਟੀ ਦੀ ਸਹੁੰ ਖਾਓ, ਹੱਥ ਖੜੇ ਕਰਕੇ।
ਨਹੀਂ ਦਵਾਂਗੇ ਜੀ। ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ।
ਅਸੀਂ ਨਹੀਂ ਦੇਵਾਂਗੇ। ਆਹ ਲਾਈਟਾਂ ਲੂਟਾਂ ਸਭ ਮੇਰੀ ਗੱਲ ਸੁਣੋ।
ਸਾਨੂੰ ਕਹਿੰਦੇ ਸੀ ਮੰਡੀ ਚ ਗਵਾ
ਹਾਂਜੀ, ਹਾਂ।
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ।
ਠੀਕ ਹੈ ਜੀ।
ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਹੈ ਸਰ, ਠੀਕ।
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦਿਆਂਗੇ।
ਠੀਕ ਹੈ ਸਰ ਜੀ।
ਸੁਣ ਲਓ, ਬਿਜਲੀ ਦਾ।
ਠੀਕ ਹੈ ਜੀ।
ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਠੀਕ ਹੈ ਸਰ।
ਠੀਕ ਹੈ, ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ।
ਹਾਂਜੀ।
ਸਹੀ ਗੱਲ ਹੈ? ਸਹੀ ਗੱਲ ਹੈ ਨਾ?
ਹਾਂਜੀ।
ਉਹ ਆਵੇ 10 ਰੁਪਏ, ਆਵੇ 50 ਰੁਪਏ।
ਹਾਂਜੀ, ਹਾਂਜੀ।
ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ, ਹਾਂਜੀ।
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆ ਜਿਹੜੇ ਆਪ ਤਖਤਪੋਸ਼ ਆਪਦੇ ਲਓ ਸਾਰੇ ਜਾਣੇ।
ਹਾਂਜੀ।
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ।
ਹੈਂ? ਆਪੋ ਆਪਣੇ ਖਰੀਦੋ।
ਠੀਕ ਆ ਸਰ।
ਠੀਕ ਆ, ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ।
ਠੀਕ ਆ ਸਰ।
ਕਿਸੇ ਨੇ ਤਖਤਪੋਸ਼ ਕਿਰਾਏ ਤੇ ਨਹੀਂ ਲੈਣਾ।
ਠੀਕ ਹੈ।
ਨਹੀਂ ਲੈ ਸਕਦੇ, ਅਸੀਂ ਲੈ ਦਿੰਦੇ ਆ।
ਠੀਕ ਆ ਸਰ।
ਤੁਹਾਡੇ ਕੋਲ ਆਉਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਆ।
ਕਿਹੜੇ ਪ੍ਰਧਾਨ ਇੱਥੇ? ਇਸ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡਾ ਧੱਕਾ ਹੋ ਰਿਹਾ।
ਹਾਂਜੀ, ਹਾਂਜੀ।
ਉਹਨਾਂ ਨੇ ਕਹਿੰਦੇ ਕਿ ਅੱਗੇ ਜਨਾਬ ਤੁਹਾਡੇ
ਮੈਂ ਕਿਸੇ ਨੇ ਬੁਲਾਇਆ ਨਹੀਂ। ਮੈਨੂੰ ਸੁਨੇਹੇ ਆਏ ਆ ਇੱਥੋਂ।
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ
ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਉਹਨਾਂ ਨੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਗੱਲ ਮੁਕਾਓ।
ਆ ਜਾਓ, ਆ ਜਾਓ। ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਠੀਕ ਆ ਸਰ।
ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ।
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ, ਕਿਸੇ ਨੂੰ 1 ਰੁਪਈਆ ਨਹੀਂ ਦੇਣਾ।